ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਦੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰੀਏ। ਲੇਖਕ ਨੇ ਆਪਣੇ ਅੰਦਰ ਦੇ ਵਲਵਲੇ ਜਜ਼ਬਾਤ ਆਪ ਜੀ ਦੇ ਅੱਗੇ ਰੱਖੇ ਨੇ। ਆਓ ਸਰਵਣ ਕਰੀਏ। ਰਾਤ ਨੂੰ 8 ਕੁ ਵਜੇ ਦਿੱਲੀ ਤੋਂ ਅੰਮ੍ਰਿਤਸਰ ਲਈ ਚੱਲਿਆ ਸੀ। ਦਿੱਲੀ ਬਾਈਪਾਸ ਕਰਕੇ ਆਮ ਦੀ ਤਰ੍ਹਾਂ ਅਮਰਿੰਦਰ ਗਿੱਲ ਦੀ ਫਿਲਮ ਲਾਹੌਰੀਏ ਲਾ ਦਿੱਤੀ ਬੱਸ ਦੇ ਵਿੱਚ। ਖੁਫੀਆ ਵਿਭਾਗ ਵਿੱਚ ਕੰਮ ਕਰਦਾ ਇੱਕ ਜਲੰਧਰ ਨਾਲ ਸੰਬੰਧਿਤ ਮੁਲਾਜ਼ਮ, ਜੋ ਅਕਸਰ ਮੇਰੇ ਨਾਲ ਆਉਂਦਾ ਜਾਂਦਾ ਰਹਿੰਦਾ ਸੀ, ਦਿੱਲੀ ਬੱਸ 'ਤੇ ਉਸਨੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਬਜ਼ੁਰਗ ਵੱਲੋਂ ਹਵੇਲੀ ਲੱਭਣ ਵਾਲੇ ਸੀਨ ਨੂੰ ਦੇ ਗੱਲ ਸੁਣਾਈ ਕਿ ਕਿਸ ਤਰ੍ਹਾਂ ਛੱਡੇ ਹੋਏ ਪਿੰਡ, ਘਰ ਤੇ ਸੱਜਣ ਮਿੱਤਰ ਬੰਦੇ ਦੇ ਰਹਿੰਦੀ ਉਮਰ ਤੱਕ ਜ਼ਿਹਨ ਵਿੱਚ ਰਹਿੰਦੇ ਨੇ। ਉਸਨੇ ਦੱਸਿਆ ਕਿ ਜੋ ਦਿੱਲੀ ਲਾਹੌਰ ਬੱਸ ਚੱਲਦੀ ਹੈ, ਉਹ ਬੱਸ ਨੇ ਜਦੋਂ ਵੀ ਅੰਮ੍ਰਿਤਸਰ ਪਾਰ ਕਰ ਬਾਰਡਰ ਦੀ ਤਰਫ ਜਾਣਾ ਜਾਂ ਪਾਕਿਸਤਾਨ ਦਾ ਬਾਰਡਰ ਪਾਰ ਕਰ ਦਿੱਲੀ ਦੀ ਤਰਫ ਜਾਣਾ, ਤਾਂ ਇੱਕ ਬਜ਼ੁਰਗ ਜੋ ਬੱਸ ਦੇ ਸਮੇਂ ਦੇ ਹਿਸਾਬ ਨਾਲ ਹਾਈਵੇ 'ਤੇ ਆ ਕੇ ਖੜੋ ਜਾਂਦਾ ਸੀ ਤੇ ਅੱਖਾਂ 'ਤੇ ਹੱਥ ਰੱਖ ਬੱਸ ਦੀ ਉਡੀਕ ਕਰਨ ਲੱਗ ਜਾਂਦਾ। ਜਦੋਂ ਵੀ ਬੱਸ ਕੋਲ ਦੀ ਗੁਜ਼ਰ ਜਾਂਦੀ ਤਾਂ ਉਸੇ ਵਕਤ ਜਿੱਥੋਂ ਦੀ ਬੱਸ ਦੇ ਟਾਇਰ ਲੰਘਦੇ ਸਨ, ਉਸ ਥਾਂ ਨੂੰ ਚੁੱਕ ਚੁੱਕ ਸਲਾਮ ਕਰ ਮੱਥੇ 'ਤੇ ਲਾਉਂਦਾ। ਇੱਕ ਦੋ ਵਾਰ ਇੱਦਾਂ ਕਰਦਿਆਂ ਸੁਰੱਖਿਆ ਕਰਮੀਆਂ ਨੇ ਦੇਖਿਆ ਤੇ ਉਹਨਾਂ ਸੋਚਿਆ ਕਿ ਬੰਦਾ ਪਤਾ ਨਹੀਂ ਕੀ ਚੁੱਕਦਾ ਹੈ ਸੜਕ ਤੋਂ ਬੱਸ ਲੰਘਣ ਤੋਂ ਬਾਅਦ। ਉਹਨਾਂ ਸੁਰੱਖਿਆ ਕਰਮੀਆਂ ਨੇ ਉਸ ਦੀ ਰਿਪੋਰਟ ਖੁਫੀਆ ਵਿਭਾਗ ਨੂੰ ਕਰ ਦਿੱਤੀ। ਖੁਫੀਆ ਵਿਭਾਗ ਵੱਲੋਂ ਇਸ ਸੰਬੰਧੀ ਇਸ ਲੇਖਕ ਦੀ ਡਿਊਟੀ ਲੱਗ ਗਈ। ਉਹ ਕੇਸ 'ਤੇ ਪਤਾ ਕਰੋ ਇਸ ਬਜ਼ੁਰਗ ਵੱਲੋਂ ਕੀ ਐਕਟੀਵਿਟੀ ਕੀਤੀ ਜਾਂਦੀ ਹੈ। ਜਦੋਂ 2-3 ਦਿਨ ਉਸ ਬਜ਼ੁਰਗ ਦੀ ਰੈਕੀ ਕੀਤੀ, ਨਜ਼ਰ ਰੱਖੀ, ਪਰ ਕੋਈ ਖਤਰੇ ਵਾਲੀ ਗੱਲ ਨਾ ਜਾਪੀ। ਫਿਰ ਵੀ ਸੁਰੱਖਿਆ ਦੇ ਮੱਦੇਨਜ਼ਰ ਬਾਬੇ ਨੂੰ ਪੁੱਛਿਆ, ਤੁਸੀਂ ਹਰ ਰੋਜ਼ ਇੱਥੇ ਇਹ ਸਭ ਕੀ ਤੇ ਕਿਉਂ ਕਰਦੇ ਹੋ?
ਬਾਬੇ ਨੇ ਜਵਾਬ ਦਿੱਤਾ, ਸੁਣ ਕੇ ਅਸੀਂ ਵੀ ਜਜ਼ਬਾਤੀ ਹੋ ਗਏ। ਕਹਿੰਦਾ, ਪੁੱਤਰਾ, ਬਾਰਡਰ ਪਾਰੋਂ ਲਾਹੌਰ ਤੋਂ 7 ਮੀਲ ਪਹਿਲਾਂ ਮੇਰਾ ਪਿੰਡ ਸੀ ਤੇ ਉਸੇ ਪਿੰਡ ਮੇਰਾ ਜਿਗਰੀ ਯਾਰ ਹੁੰਦਾ ਸੀ। ਮੈਂ ਆਪਣੇ ਘਰ ਘੱਟ ਤੇ ਉਹਨਾਂ ਦੇ ਘਰ ਜ਼ਿਆਦਾ ਰਹਿਣਾ। ਫੇਰ ਵੰਡੀਆਂ ਪੈ ਗਈਆਂ, ਅਸੀਂ ਇੱਧਰ ਆ ਗਏ ਤੇ ਉਹ ਉੱਧਰ ਸਾਹੀਵਾਲ ਕੰਨੀ ਚਲੇ ਗਏ। ਪੁੱਤਰਾ, ਮੈਨੂੰ ਹੌਲੀ ਹੌਲੀ ਹੁਣ ਪਤਾ ਲੱਗਾ ਕਿ ਜਿੱਥੇ ਸਾਡੀਆਂ ਉੱਧਰ ਜ਼ਮੀਨਾਂ ਸਨ, ਉੱਥੇ ਦੀ ਹੁਣ GT road ਬਣ ਗਈਆਂ। ਰੋਡ ਲਈ ਐਕਵਾਇਰ ਕੀਤੀ ਜ਼ਮੀਨ ਵਿੱਚ ਮੇਰੇ ਉਹ ਜਿਗਰੀ ਮਿੱਤਰ ਦਾ ਘਰ ਵੀ ਆ ਗਿਆ ਹੈ, ਕਿਉਂਕਿ ਉਹ ਰੋਡ ਸਾਡੇ ਉਸ ਪਿੰਡ ਕੋਲ ਦੀ ਜਾਂਦਾ ਸੀ। ਇੱਥੇ ਮੈਂ ਹਰ ਰੋਜ਼ ਤਾਂ ਕਰਕੇ ਆਉਣਾ ਸ਼ੇਰਾ ਕਿ ਇਹ ਬੱਸ ਮੇਰੇ ਪਿੰਡ ਕੋਲ ਦੀ ਹੋ ਕੇ ਆਉਂਦੀ ਹੈ ਤੇ ਨਾਲ ਲੈ ਕੇ ਆਉਂਦੀ ਹੈ ਮੇਰੇ ਪੁਰਾਣੇ ਨਗਰ ਖੇੜੇ ਦੀਆਂ ਹਵਾਵਾਂ ਦੀ ਮਹਿਕ ਤੇ ਬੀਤੇ ਸਮੇਂ ਦੀਆਂ ਭੁੱਲ ਯਾਦਾਂ। ਬੱਸ ਲੰਘਣ ਮਗਰੋਂ ਮੈਂ ਸੜਕ ਤੇ ਜਾ ਕੇ ਲੰਘਣ ਵਾਲੇ ਥਾਂ ਨੂੰ ਸਜਦਾ ਤਾਂ ਕਰਦਾ ਹਾਂ, ਕਿਉਂਕਿ ਇਹ ਮੇਰੇ ਯਾਰ ਦੇ ਉਸ ਘਰ ਦੀ ਜਗ੍ਹਾ ਵਿੱਚੋਂ ਦੀ ਲੰਘ ਕੇ ਆਉਂਦੀ ਹੈ, ਜਿੱਥੇ ਮੈਂ ਬਚਪਨ ਦੇ ਵਿੱਚ ਖੇਡਾਂ ਖੇਡੀਆਂ ਸਨ। ਥਾਂ ਨੂੰ ਸਜਦਾ ਕਰ ਮੈਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਜੇ ਮੈਂ ਫੇਰ ਉਸੇ ਘਰੇ ਹੀ ਉਸੇ ਉਮਰ ਵਿੱਚ ਪਹੁੰਚ ਗਿਆ ਹੋਵਾਂ। ਇਹ ਗੱਲ ਸੁਣਾਉਂਦੇ ਸੁਣਾਉਂਦੇ ਬਜ਼ੁਰਗ ਦੇ ਅੱਖਾਂ ਦਾ ਪਾਣੀ ਵੀ ਮੁੱਕ ਗਿਆ ਤੇ ਹੁਣ ਅੱਖਾਂ ਵਿੱਚ ਸੀ ਤਾਂ ਬੇਵਸੀ। ਸਾਰੀ ਗੱਲ ਸੁਣਨ ਤੋਂ ਬਾਅਦ ਸਾਰਾ ਮਸਲਾ ਮੈਂ ਸਮਝ ਗਿਆ, ਪਰ ਗੰਦੀਆਂ ਸਰਕਾਰਾਂ ਦੇ ਗੰਦੇ ਸਿਸਟਮ ਵਿੱਚ ਮਜਬੂਰੀ ਵਸ ਰਿਪੋਰਟ ਵਿੱਚ ਬਾਬੇ ਦਾ ਦਿਮਾਗੀ ਸੰਤੁਲਨ ਸਹੀ ਨਾ ਹੋਣਾ ਲਿਖਿਆ ਗਿਆ, ਕਿਉਂਕਿ ਗੰਦੇ ਸਿਸਟਮ ਨੂੰ ਜਜ਼ਬਾਤਾਂ ਦੀ ਕਦਰ ਕਿੱਥੇ ਜੋ ਸਾਡੇ ਮੁਲਕ ਦੇ ਵਿੱਚ ਮਿਲ ਸਕੇ। ਸੋ ਪਿਆਰਿਓ, ਇਹ ਸੀ ਜਜ਼ਬਾਤਾਂ ਦੀ ਖੇਡ, ਜਜ਼ਬਾਤਾਂ ਦੀ ਕਹਾਣੀ ਔਰ ਪੁਰਾਣੀਆਂ ਭੁੱਲ ਯਾਦਾਂ ਜਿਹੜੀਆਂ ਕਿ ਅਮਿੱਟ ਛਾਪ ਮਨਾਂ ਦੇ ਉੱਤੇ ਛੱਡ ਜਾਂਦੀਆਂ ਨੇ, ਆਪ ਜੀ ਨਾਲ ਸਾਂਝੀਆਂ ਕੀਤੀਆਂ ਪਿਆਰਿਓ। ਆਸ ਕਿ ਆਪ ਜੀ ਨੂੰ ਇਹ ਕਹਾਣੀ ਬੜੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਹੀ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ ਤਾਂ ਕਿ ਆਪ ਜੀ ਦੇ ਨਾਲ ਸਾਂਝ ਪਾਉਂਦੇ ਰਹੀਏ। ਹਰ ਵੇਲੇ ਆਪ ਜੀ ਦੇ ਰਿਣੀ ਹਾਂ। ਆਓ ਜੀ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।